ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ 'ਚ ਬੰਦ Sajjan Kumar ਨੂੰ ਲੈ ਕੇ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਵੱਲੋਂ Sajjan Kumar ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਅਠਾਰਾਂ ਤਰੀਕ ਨੂੰ ਇਸ ਸਬੰਧ ਵਿੱਚ ਫੈਸਲਾ ਆਵੇਗਾ, ਜਿਹਨੂੰ ਲੈ ਕੇ Ludhiana ਸਥਿਤ ਵੱਡੀ ਗਿਣਤੀ 'ਚ ਰਹਿ ਰਹੇ ਉੱਨੀ ਸੌ ਚੁਰਾਸੀ ਪੀੜਤਾਂ ਨੇ ਇਸ ਨੂੰ ਲੈ ਕੇ ਸ਼ਲਾਘਾ ਕੀਤੀ ਹੈ। ਦੱਸ ਦਈਏ ਕਿ ਇਕਤਾਲੀ ਸਾਲ ਬਾਅਦ ਹੀ ਉਹਨਾਂ ਦੇ ਜ਼ਖਮਾਂ ਤੇ ਮਰਹਮ ਲੱਗਿਆ। ਹੀ ਨਹੀਂ, ਉਹਨਾਂ ਕਿਹਾ ਉੱਨੀ ਸੌ ਚੁਰਾਸੀ ਵਿੱਚ ਜੋ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਹਾਲੇ ਤੱਕ ਹੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਧੰਨਵਾਦ ਹੈ ਕੋਰਟ ਦਾ। ਅੱਜ ਇਕਤਾਲੀ ਸਾਲ ਬਾਅਦ Sajjan Kumar ਜਿਹੜਾ, ਜਿਹਨੇ ਦਿੱਲੀ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ ਸੀ, ਇਹਦਾ ਵੱਡਾ ਰੋਲ ਸੀ। ਇਹ ਵੱਡਾ ਇੱਕ ਮਗਰਮੱਛ ਸੀ, ਜਿਹਨੂੰ ਪਹਿਲਾਂ ਉਮਰ ਕੈਦ ਹੋਈ ਹੈ, ਅੱਜ ਉਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਕੋਰਟ ਵੱਲੋਂ। ਅਸੀਂ ਕੋਰਟ ਵੱਲੋਂ ਕੋਰਟ ਦਾ ਸਵਾਗਤ ਕ- ਕਰਦੇ ਹਾਂ, ਸਵਾਗਤ ਆਪਣੀ ਸੁਸਾਇਟੀ ਵੱਲੋਂ। ਇੱਥੇ ਪੱਚੀ ਹਜ਼ਾਰ ਪਰਿਵਾਰ ਉਹਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਉਸ ਕੋਰਟ ਦਾ, ਉਹ ਜੱਜ ਸਾਹਿਬ ਦਾ ਜਿਨ੍ਹਾਂ ਨੇ ਉਹਨੂੰ ਦੋਸ਼ੀ ਕਰਾਰ ਦਿੱਤਾ ਹੈ। ਉਸ ਤੋਂ ਬਾਅਦ ਧੰਨਵਾਦ ਹੈ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਚਾਲੀ ਸਾਲ ਬਾਅਦ ਇਹ ਜਿਹੜੇ ਦਰਿੰਦੇ ਸਨ, ਜਿਹੜੇ ਜਗਦੀਸ਼ ਟੈਟਲਰ ਹੋ ਗਏ, ਕਮਲਨਾਥ ਹੋ ਗਏ, Sajjan Kumar ਇੱਕ ਮਗਰਮੱਛ ਕਾਬੂ ਆਇਆ। ਇਹਦੇ ਵਿੱਚ ਹਜ਼ਾਰਾਂ ਜਿਹੜੇ ਨੇ ਕਾਂਗਰਸੀ ਸ਼ਾਮਲ ਨੇ, ਕੋਈ ਦੋ ਸੌ ਦੋ ਸੌ ਪੰਜਾਹ ਨਹੀਂ ਹੈਗੇ। ਮੇਰੀ ਬੇਨਤੀ ਹੈ ਹੁਣ ਇੱਕ ਤੇ ਕੋਰਟ ਨੂੰ ਬੇਨਤੀ ਹੈ ਕਿ ਇਹਨੂੰ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਦੀ Sajjan Kumar ਨੂੰ। ਜਿਹੜੇ ਅੱਲੇ ਜ਼ਖਮ ਨੇ ਇਹਨਾਂ ਦੇ ਮੱਲਮ ਲਗਾਈ ਜਾ ਸਕੇ। ਜਿਹੜੇ ਸਾਡੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਸ- ਗਲਾਂ ਟਾਇਰ ਪਾ ਕੇ ਜਿਹੜੇ ਬਜ਼ੁਰਗ ਜਾ ਰਹੇ ਸਨ, ਜਿਹੜੇ ਟ੍ਰੇਨਾਂ ਵਿੱਚ ਜਾ ਰਹੇ ਸਨ, ਉਹਨਾਂ ਨੂੰ ਅੱਗ ਲਾ ਲਾ ਕੇ ਸਾੜਿਆ ਗਿਆ। ਸਾਨੂੰ ਇਸ ਕੰਟਰੀ ਦੇ ਵਿੱਚ ਇਨਸਾਫ ਨਹੀਂ ਮਿਲਿਆ। ਹੁਣ ਜਦੋਂ ਸਰਕਾਰ ਬਣੀ ਬੀਜੇਪੀ ਦੀ, ਥੋੜ੍ਹੀ ਆਸ ਦੀ ਕਿਰਨ ਜਾਗੀ ਹੈ ਤੇ ਇਹ ਥੋੜ੍ਹਾ ਹੁਣ ਕਾਰਵਾਈ ਸ਼ੁਰੂ ਹੋਈ ਹੈ। ਤੇ ਸਾਡੀ ਮੰਗ ਹੈ ਭਾਰਤ ਸਰਕਾਰ ਤੋਂ, ਮੋਦੀ ਜੀ ਤੋਂ, ਤੇ ਜਿਹੜੇ ਸਾਡੇ ਜੱਜ ਸਾਹਿਬਾਨ ਨੇ, ਕੱਲ੍ਹ ਵੀ ਇੱਕ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਇਹ ਜਿਹੜੀਆਂ ਸਾਡੀਆਂ ਕੋਰਟਾਂ ਨੇ ਇਹਨੂੰ ਹਲਕੇ 'ਚ ਨਾ ਲੈਣ ਚੁਰਾਸੀ ਦੇ ਕਤਲੇਆਮ ਨੂੰ। ਜਿਹੜੇ ਦੋਸ਼ੀ ਨੇ, ਜੇ ਤੁਹਾਡੇ ਕੋਲ ਰਿਟਾਂ ਆਉਂਦੀਆਂ ਨੇ, ਉਹਦਾ ਫੈਸਲਾ ਕਰੋ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦਿਓ, ਉਹਨਾਂ ਨੂੰ ਜਲਦੀ ਤੋਂ ਜ਼ਿਆਦਾ ਜਲਦੀ ਸਜ਼ਾ ਦਿਓ। ਅਸੀਂ ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਸਾਡੇ ਤੋਂ ਖੁਸ਼ੀ ਹੈ ਸਾਡੇ ਪਰਿਵਾਰਾਂ ਵਿੱਚ ਕਿ ਇੱਕ ਜਿਹੜਾ ਵੱਡਾ ਜਿਹੜਾ ਮਗਰਮੱਛ ਦਰਿੰਦਾ ਹੈ, ਉਹਨੂੰ ਜਿਹੜੀ ਅੱਜ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਸਾਨੂੰ ਉਮੀਦ ਹੈ ਕਿ ਅਠਾਰਾਂ ਤਰੀਕ ਨੂੰ ਉਹਨੂੰ ਜਿਹੜੀ ਫਾਂਸੀ ਹੋਵੇਗੀ ਤੇ ਸਾਡੇ ਜਿਹੜੇ ਅੱਲੇ ਜ਼ਖਮ ਨੇ ਉਹਨਾਂ ਤੇ ਜਿਹੜਾ ਨ- ਨਮਕ ਲੱਗੇਗਾ। ਦੂਜੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਮਸਲੇ ਨੇ ਪੰਜਾਬ ਵਿੱਚ, ਆਮ ਪਾਰਟੀ ਸਰਕਾਰ ਕੋਈ ਕੰਮ ਨਹੀਂ ਕਰਦੀ। ਚੁਰਾਸੀ ਜਿਹੜੇ ਕਤਲਾਂ ਪੀੜਤਾਂ ਦਾ ਹੈ, ਇਹਨਾਂ ਨਾਲ ਨਾਲ ਮਤਰੇਈ ਮਾਂ ਦਾ ਸਲੂਕ ਕੀਤਾ ਜਾ ਰਿਹਾ। ਜਿਹੜੇ ਸਾਡੇ ਮਸਲੇ ਪੰਜਾਬ ਸਰਕਾਰ ਹੱਲ ਕਰੇ ਮੁੜ ਵਸੇਬੇ ਦੇ, ਨਹੀਂ ਤਾਂ ਸਰਕਾਰ ਦੇ ਖਿਲਾਫ ਵੀ ਧਰਨੇ ਦਿਆਂਗੇ।
ਮੈਂ ਸਭ ਤੋਂ ਪਹਿਲੇ ਅੱਜ ਜੱਜ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਇਕਤਾਲੀ ਸਾਲਾਂ ਬਾਅਦ ਸਾਡੇ ਅੱਲੇ ਜ਼ਖਮਾਂ ਤੇ ਨਰਮ ਅ, ਮਰਹਮ ਲਗਾਈ ਆ। ਸਾਨੂੰ ਥੋੜ੍ਹੀ ਜਿਹੀ ਰਾਹਤ ਦੀ ਜਿਹੜੀ ਹੈਗੀ ਆ ਸਾਹ ਮਿਲਿਆ, ਕਿਉਂਕਿ ਇਕਤਾਲੀ ਸਾਲ ਹੋ ਜਾ ਗਏ ਨੇ। ਇਹ ਕੋਈ ਉੱਥੇ ਦਸ ਹਜ਼ਾਰ ਖਾਲੀ ਸਿੱਖਾਂ ਦਾ ਕਤਲੇਆਮ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ, ਉਹ ਜਿਹੜੇ ਪੱਚੀ ਹਜ਼ਾਰ ਪਰਿਵਾਰ ਉਜੜੇ, ਉਹਦੇ ਨਾਲ ਇੱਕ ਪਰਿਵਾਰ ਦੇ ਵਿੱਚ ਅਗਰ ਇੱਕ ਪਰਿਵਾਰ ਦੇ ਇੱਕ ਜੀ ਦਾ ਕਤਲ ਹੋਇਆ, ਉਹਦੇ ਨਾਲ ਅਗਰ ਛੇ ਜੀ ਸਨ ਘਰ ਦੇ, ਛੇ ਹੀ ਜੀ ਮਰ ਗਏ। ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਈ ਦੇ ਸਕੇ, ਅਸੀਂ ਆਪਣੇ ਬੱਚਿਆਂ ਦੀ ਕੋਈ ਵਧੀਆ ਉਹਨਾਂ ਨੂੰ ਕੋਈ ਖਾਣ ਪੀਣ ਨੂੰ ਵਧੀਆ ਤਰੀਕੇ ਨਾਲ ਨਹੀਂ ਉਹਨਾਂ ਦੀ ਦੇਖਭਾਲ ਕਰ ਸਕੇ, ਅਸੀਂ ਆਪਣੇ ਬੱਚਿਆਂ ਦੀਆਂ ਨੌਕਰੀਆਂ ਨਹੀਂ ਲਗਵਾ ਸਕੇ, ਅਸੀਂ ਆਪਣੇ ਬੱਚਿਆਂ ਨੂੰ ਸੈੱਟ ਨਹੀਂ ਕਰਵਾ ਸਕੇ, ਸਿਰਫ ਤੇ ਸਿਰਫ ਇਹਨਾਂ ਕਾਤਲ ਦਰਿੰਦਿਆਂ ਦੇ ਕਰਕੇ, ਇਹਨਾਂ ਕਾਤਲ ਕਾਂਗਰਸੀਆਂ ਦੇ ਕਰਕੇ, ਜਿਹੜੇ ਰਾਜੀਵ ਗਾਂਧੀ ਨੇ ਇੱਕ ਨਾਰਾ ਦਿੱਤਾ, "खून का बदला खून, जब बड़ा पेड़ गिरता है धरती हिलती है।" ਅੱਜ ਇਕਤਾਲੀ ਸਾਲਾਂ ਤੋਂ ਇਹਨਾਂ ਕਾਤਲਾਂ ਨੂੰ ਇਹ ਸਾਰੇ ਬਚਾਉਂਦੇ ਆ ਰਹੇ ਸਨ, ਪਰ ਉਹ ਪਰਮਾਤਮਾ ਦੀ ਜਿਹੜੀ ਅਦਾਲਤ ਹੈਗੀ ਆ, ਉਹ ਸਭ ਤੋਂ ਵੱਡੀ ਅਦਾਲਤ ਹੈਗੀ ਆ, ਉਹਦੇ ਵਿੱਚ ਇਨਸਾਫ ਜ਼ਰੂਰ ਮਿਲਦਾ। ਦੇਰ ਹੈਗੀ ਆ ਪਰ ਹੰਧੇਰ ਨਹੀਂ ਹੈਗਾ ਉਹਦੇ ਉਹਦੀ ਅਦਾਲਤ ਵਿੱਚ। ਸੋ ਮੈਂ ਕੋਰਟ ਦਾ ਧੰਨਵਾਦ ਕਰਦੀ ਹਾਂ, ਨਾਲ ਹੀ ਮੈਂ ਕੋਰਟ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੇ ਤੁਸੀਂ ਸਾਨੂੰ ਇਨਸਾਫ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ, ਪਰ ਜਿਹੜੀ ਅਠਾਰਾਂ ਤਰੀਕ ਨੂੰ ਜਿਹੜਾ ਇਹਦਾ ਤੁਸੀਂ ਇਹਦੀ ਕਰਨੀ ਹੈਗੀ ਹੈ, ਇਹਨੂੰ ਘੱਟ ਤੋਂ ਘੱਟ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਜਦੋਂ ਫਾਂਸੀ ਤੇ ਲਟਕੇਗਾ, ਸਾਨੂੰ ਥੋੜੀ ਜਿਹੀ ਰਾਹਤ ਮਿਲੇਗੀ ਸੱਜਣ ਕੁਮਾਰ। ਬਾਕੀ ਜਗਦੀਸ਼ ਟਾਈਟਲਰ ਹੈਗਾ, ਉਹਨੂੰ ਵੀ ਜਲਦੀ ਤੋਂ ਜਲਦੀ ਉਹਦੇ ਵੀ ਦੋਸ਼ ਤੈਅ ਹੋ ਕੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਕਮਲਨਾਥ ਹੈਗਾ ਜਿਹੜਾ ਮੁੱਖ ਮੰਤਰੀ ਬਣਿਆ ਹੋਇਆ, ਉਹਨੂੰ ਵੀ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਮੈਂ ਮੋਦੀ ਸਾਹਿਬ ਨੂੰ ਵੀ ਅਪੀਲ ਕਰਦੀ ਆ, ਮੋਦੀ ਸਾਹਿਬ, ਬਹੁਤ ਜ਼ਿਆਦਾ ਦੇਰ ਹੋ ਗਈ ਆ, ਹੁਣ ਤੁਹਾਡੀ ਦੁਬਾਰਾ ਤੋਂ ਜਿਹੜੀ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣ ਗਈ ਆ। ਪਹਿਲੇ ਤੁਸੀਂ ਕਹਿੰਦੇ ਸੀ ਫਾਈਲਾਂ ਨਹੀਂ ਮਿਲ ਰਹੀਆਂ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਹੁਣ ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਬਣਨ ਜਾ ਰਹੀ ਆ। ਸੋ ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਜਿੰਨੇ ਸਾਡੇ ਕਾਤਲ ਹੈਗੇ ਆ, ਇਹਨਾਂ ਨੂੰ ਸਜ਼ਾਵਾਂ ਦਿਵਾਓ, ਤਾਂ ਕਿ ਸਾਨੂੰ ਵੀ ਜਿਹੜੀ ਥੋੜੀ ਜਿਹੀ ਹੈਗੀ ਆ ਰਾਹਤ ਮਿਲ ਸਕੇ, ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਆ ਇਹਨਾਂ ਤੇ ਮਰਹਮ ਲੱਗ ਜੇ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।